ਇਹ ਬੈਠਾ ਹੈ ਅਬਦਾਲੀ ਲਾਹੌਰ ਦੇ ਤਖਤ ਤੇ। ਇਹਦੇ ਸਾਹਮਣੇ ਦੋ ਸ਼ੇਰ ਇੱਕ ਝੋਟੇ ਦਾ ਪਿੰਜਰੇ ਦੇ ਵਿੱਚ ਸ਼ਿਕਾਰ ਕਰ ਰਹੇ ਨੇ, ਆਪਸ ਵਿੱਚ ਲੜ ਰਹੇ ਨੇ। ਇੱਕ ਪਾਸੇ ਦੂਜੀ ਤਸਵੀਰ ਚੱਲ ਰਹੀ ਹੈ, ਪਠਾਣੀ ਮਾਵਾਂ ਦੇ ਪੁੱਤ ਤੇਗਾਂ ਤੇ ਤੇਗਾਂ ਖੜਕਾ ਕੇ ਇਹਦੇ ਸਾਹਮਣੇ ਆਪਣੀ ਕਲਾ ਦਾ ਜੌਹਰ ਵਿਖਾ ਰਹੇ ਨੇ, ਕਲਾ ਦਾ ਪ੍ਰਦਰਸ਼ਨ ਕਰ ਰਹੇ। ਇੰਨੇ ਚਿਰ ਨੂੰ ਸਾਹਮਣੇ ਦਰਵਾਜ਼ੇ ਤੋਂ ਦੋ ਮਰਦ ਅੰਦਰ ਦਾਖਲ ਹੋਏ। ਉਹਨਾਂ ਦੇ ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਬੇੜੀਆਂ, ਲੱਕ ਦੁਆਲੇ ਮੋਟਾ ਸੰਗਲ ਮਾਰਿਆ। ਉਹ ਦੋਵੇਂ ਮਰਦ ਅੰਦਰ ਆਏ। ਉਹਨਾਂ ਇੱਕ ਦੂਜੇ ਵੱਲ ਆਪਣਾ ਮੁਖ ਕੀਤਾ ਔਰ ਕਿਸੇ ਦੀ ਪਰਵਾਹ ਨਾ ਕੀਤੀ। ਬੇਸ਼ੱਕ ਉਹਨਾਂ ਦੇ ਸਿਰ ਤੇ ਨੰਗੀਆਂ ਤਲਵਾਰਾਂ ਸਨ। ਉਹਨਾਂ ਦੋਵਾਂ ਨੇ ਇੱਕ ਦੂਜੇ ਦੇ ਸਨਮੁਖ ਹੋ ਕੇ ਆਖਿਆ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਫਤਿਹ ਸੁਣ ਕੇ ਅਬਦਾਲੀ ਪੁੱਛਦਾ, "ਕੌਣ ਹੋ ਤੁਸੀਂ ਜਿਨ੍ਹਾਂ ਨੇ ਮੇਰੇ ਦਰਬਾਰ ਦੇ ਵਿੱਚ ਫਤਿਹ ਬੁਲਾਈ ਹੈ?" ਇੱਕ ਦਾ ਨਾਮ ਹੈ ਸਰਦਾਰ ਹਾਠੂ ਸਿੰਘ, ਇੱਕ ਦਾ ਨਾਮ ਹੈ ਸਰਦਾਰ ਬਾਘ ਸਿੰਘ। ਤੇ ਦੋਵਾਂ ਮਰਦਾਂ ਜਵਾਬ ਪਤਾ ਕੀ ਦਿੱਤਾ? ਗੌਰ ਕਰਨਾ। ਉਹਨਾਂ ਆਖਿਆ, "ਅਬਦਾਲੀ, ਜੇ ਸ਼ੇਰਾਂ ਨੂੰ ਵੀ ਆਪਣੀ ਪਹਿਚਾਣ ਦੱਸਣੀ ਪੈ ਜਾਵੇ, ਜੇ ਸ਼ੇਰਾਂ ਨੂੰ ਆਪਣੀ ਆਈਡੈਂਟਿਟੀ ਦੇਣੀ ਪੈ ਜਾਵੇ, ਆਪਣੀ ਪਹਿਚਾਣ ਦੱਸਣੀ ਪੈ ਜਾਵੇ, ਜਾਂ ਤਾਂ ਫਿਰ ਸ਼ੇਰ ਨਕਲੀ ਹਨ ਤੇ ਜਾਂ ਅਬਦਾਲੀ ਸਾਹਮਣੇ ਵਾਲਾ ਜੰਗਲ ਦਾ ਜਾਣੂ ਨਹੀਂ। ਇਹਨਾਂ ਦੋਵਾਂ ਗੱਲਾਂ ਵਿੱਚੋਂ ਇੱਕ ਹੋ ਸਕਦੀ ਹੈ, ਪਰ ਅਬਦਾਲੀ ਸ਼ੇਰ ਤੇ ਹਨ ਅਸਲੀ, ਤੇ ਹੋ ਸਕਦਾ ਤੂੰ ਜੰਗਲ ਦਾ ਜਾਣੂ ਨਾ ਹੋਵੇਂ।" ਅਬਦਾਲੀ ਨੇ ਆਖਿਆ, "ਤੁਸੀਂ ਸ਼ੇਰ ਹੋ?" ਤੇ ਸਿੰਘਾਂ ਨੇ ਆਖਿਆ, "ਅਬਦਾਲੀ, ਕੋਈ ਸ਼ੱਕ?" ਕਹਿੰਦਾ, "ਸ਼ੇਰ ਤਾਂ ਦਹਾੜਦੇ ਹੁੰਦੇ ਨੇ, ਸ਼ੇਰ ਤਾਂ ਗਰਜਦੇ ਹੁੰਦੇ ਨੇ, ਤੇ ਮੈਨੂੰ ਗਰਜ ਕੇ ਦਿਖਾ ਸਕਦੇ ਹੋ?" ਸਰਦਾਰ ਹਾਠੂ ਸਿੰਘ ਨੇ ਆਖਿਆ, "ਅਬਦਾਲੀ, ਆਪਣੇ ਕੰਨਾਂ ਵਿੱਚ ਉਂਗਲਾਂ ਦੇ ਲੈ।" ਅਬਦਾਲੀ ਕਹਿੰਦਾ, "ਕਿਉਂ?" ਸਰਦਾਰ ਹਾਠੂ ਸਿੰਘ ਨੇ ਆਖਿਆ, "ਅਬਦਾਲੀ, ਜਦੋਂ ਸਿੰਘ ਦਹਾੜਦੇ ਨੇ ਨਾ, ਉਦੋਂ ਉਹਨਾਂ ਦੀ ਗਰਜ ਸੁਣ ਕੇ ਵੱਡਿਆਂ ਵੱਡਿਆਂ ਦੇ ਕੰਨਾਂ ਦੇ ਪਰਦੇ ਪਾੜ ਜਾਇਆ ਕਰਦੇ ਨੇ।" ਅਬਦਾਲੀ ਆਖਿਆ, "ਮੈਂ ਤੁਹਾਡੀ ਗਰਜ ਸੁਣਨੀ ਚਾਹੁੰਨਾ ਏਂ।" ਦੋਵਾਂ ਸਿੰਘਾਂ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੈਕਾਰਾ ਛੱਡਿਆ। ਅਬਦਾਲੀ ਕਹਿੰਦਾ, "ਬੜਾ ਦਮ ਹੈ ਤੁਹਾਡੀ ਆਵਾਜ਼ ਦੇ ਵਿੱਚ, ਪਰ ਕਿੱਥੋਂ ਆਇਆ?" ਤੇ ਸਰਦਾਰ ਹਾਠੂ ਸਿੰਘ ਨੇ ਆਖਿਆ, "ਅਬਦਾਲੀ, ਇਹ ਦਮ ਪੈਦਾ ਹੋਇਆ ਰਣਜੀਤ ਨਗਾਰੇ ਦੇ ਵਿੱਚੋਂ।" ਉਹਨੇ ਆਖਿਆ, "ਰਣਜੀਤ ਨਗਾਰਾ, ਉਹ ਕੀ ਹੈ? ਨਗਾਰੇ ਤਾਂ ਮੇਰੇ ਕੋਲ ਬੜੇ ਨੇ।" ਸਰਦਾਰ ਹਾਠੂ ਸਿੰਘ ਨੇ ਆਖਿਆ, "ਅਬਦਾਲੀ, ਸਾਰੀ ਦੁਨੀਆ ਦੇ ਨਗਾਰੇ ਇੱਕ ਪਾਸੇ ਕਰਕੇ ਉਹਨਾਂ ਦੀ ਚੋਟ ਇਕੱਠੀ ਕਰ ਲਈ ਜਾਵੇ ਤੇ ਇੱਕ ਪਾਸੇ ਕੇਵਲ ਰਣਜੀਤ ਨਗਾਰਾ ਇਕੱਲਾ, ਉਹਦੀ ਚੋਟ ਨਿਕਲੇ, ਸਾਰੀ ਦੁਨੀਆ ਦੇ ਨਗਾਰਿਆਂ ਦੀਆਂ ਚੋਟਾਂ ਇਸ ਰਣਜੀਤ ਨਗਾਰੇ ਦੀ ਚੋਟ ਅੱਗੇ ਫਿੱਕੀਆਂ ਪੈ ਜਾਣਗੀਆਂ।" ਅਬਦਾਲੀ ਕਹਿੰਦਾ, "ਨਗਾਰਾ ਹੈ ਕੀ ਰਣਜੀਤ ਨਗਾਰਾ, ਮੈਨੂੰ ਦੱਸੋਗੇ?" ਤਾਂ ਸਰਦਾਰ ਹਾਠੂ ਸਿੰਘ ਨੇ ਆਖਿਆ, "ਅਬਦਾਲੀ, ਇਹ ਨਗਾਰਾ ਸਾਡੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਿਆਰ ਕਰਵਾਇਆ ਉਦੋਂ ਜਦੋਂ ਔਰੰਗਜ਼ੇਬ, ਔਰੰਗ ਦਾ ਮਤਲਬ ਤਖਤ ਹੁੰਦਾ ਹੈ, ਜ਼ੇਬ ਦਾ ਮਤਲਬ ਸ਼ਿੰਗਾਰ ਹੁੰਦਾ ਹੈ। ਪਰ ਦਸਮ ਪਾਤਸ਼ਾਹ ਕਹਿੰਦੇ ਸੀ, ਨਾ ਤੂੰ ਸ਼ਿੰਗਾਰ, ਤੇਰੇ ਨਾਮ ਵਿੱਚ ਨਾ ਤਾਂ ਜ਼ੇਬ ਹੈ ਤੇ ਨਾ ਤੇਰੇ ਹਿਰਦੇ ਵਿੱਚ ਫਰੇਬ ਹੋਣ ਕਰਕੇ ਤੇਰੇ ਨਾਮ ਵਿੱਚ ਜ਼ੇਬ ਅੱਖਰ ਨਹੀਂ ਫੱਬਦਾ। ਔਰੰਗਜ਼ੇਬ, ਤੂੰ ਤਖਤ ਦਾ ਸ਼ਿੰਗਾਰ ਨਹੀਂ, ਆਪਣੇ ਭਰਾਵਾਂ ਦੇ ਸਿਰਾਂ ਦੇ ਉੱਤੇ ਪੈਰ ਰੱਖ ਕੇ, ਬਾਪ ਦੀ ਛਾਤੀ ਤੇ ਪੈਰ ਰੱਖ ਕੇ ਤਖਤ ਤੇ ਬੈਠਾ ਹੈ। ਉਹ ਤੇਰੇ ਵਰਗਾ ਬੰਦਾ ਤਖਤ ਦਾ ਸ਼ਿੰਗਾਰ ਥੋੜ੍ਹਾ ਹੋ ਸਕਦਾ ਹੈ, ਸੋਭਾ ਥੋੜ੍ਹਾ ਵਧਾ ਸਕਦਾ ਹੈ। ਸਿੰਘਾਂ ਨੇ ਆਖਿਆ, ਅਬਦਾਲੀ, ਜਦੋਂ ਔਰੰਗਜ਼ੇਬ ਨੇ ਆਖਿਆ ਕੋਈ ਢੋਲਕੀ ਚੁੰਮਟੇ ਨਾਲ ਕੀਰਤਨ ਨਹੀਂ ਕਰ ਸਕਦਾ, ਤੇ ਮੇਰੇ ਦਸਮ ਪਾਤਸ਼ਾਹ ਨੇ ਆਖਿਆ, ਸਾਡਾ ਖਾਲਸਾ ਹੁਣ ਨਗਾਰੇ ਖੜਕਾਵੇਗਾ, ਨਗਾਰੇ। ਇਹ ਨਗਾਰਾ ਤਿਆਰ ਹੋਇਆ ਅਬਦਾਲੀ। ਫਿਰ ਜਦੋਂ ਇਹਦੇ ਉੱਤੇ ਚੋਟਾਂ ਪਈਆਂ ਦਸਮ ਪਾਤਸ਼ਾਹ ਦੇ ਹੱਥਾਂ ਵਿੱਚੋਂ, ਉਹ ਨਿਕਲੀਆਂ ਹੋਈਆਂ ਚੋਟਾਂ ਦੀ ਆਵਾਜ਼ ਸੁਣ ਕੇ 22 ਧਾਰ ਦੇ ਪਹਾੜੀ ਰਾਜੇ ਤਿਲਮਿਲਾ ਉੱਠੇ। ਇਹ ਆਵਾਜ਼ ਸੁਣ ਕੇ ਉਹ ਵਜ਼ੀਰ ਖਾਨ ਘਬਰਾ ਉੱਠਿਆ। ਇਹ ਆਵਾਜ਼ ਸੁਣ ਕੇ ਜ਼ਕਰੀਆ ਖਾਨ ਕੰਬ ਗਿਆ। ਅਬਦਾਲੀ, ਆਇਆ ਸਾਂ ਭਾਰਤ ਲੁੱਟਣ ਨਾਦਰ ਦੇ ਨਾਲ ਤੂੰ ਵੀ, ਤੇ ਜਦੋਂ ਸਿੰਘਾਂ ਦਾ ਨਗਾਰਾ ਵੱਜਾ ਸੀ, ਉਦੋਂ ਤੁਹਾਡੇ ਸਿਪਾਹੀ ਕਹਿੰਦੇ ਸੀ, ਉਹ ਸਿੰਘਾਂ ਦੇ 12 ਵੱਜ ਗਏ, ਆਪਣਾ ਬਚਾਵ ਕਰ ਲਵੋ। ਅੱਜ ਹਾਸੇ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ ਹੈ ਕਿ ਸਿੰਘਾਂ ਦੇ 12 ਵੱਜ ਗਏ। ਦਰਅਸਲ ਹੁੰਦਾ ਕੀ ਸੀ? 12 ਵਜੇ ਸਿੰਘ ਦੁਸ਼ਮਣ ਦੀਆਂ ਫੌਜਾਂ ਉੱਤੇ ਹਮਲਾ ਕਰਦੇ ਸਨ। ਕਿਉਂ? ਕਿਉਂਕਿ ਭਾਰਤ ਦੀਆਂ ਬਹੂ ਬੇਟੀਆਂ ਜਿਹੜੀਆਂ ਬੰਨ੍ਹ ਕੇ ਖੜਦੇ ਸੀ ਨਾ, ਉਹਨਾਂ ਨੂੰ ਛੁਡਾਇਆ ਕਰਦੇ ਸਨ। ਤੇ ਫੌਜਾਂ ਕਹਿੰਦੀਆਂ ਸਨ, ਉਹ ਸਿੰਘਾਂ ਦੇ 12 ਵੱਜ ਗਏ, ਸਿੰਘ ਆਉਣ ਵਾਲੇ ਨੇ, ਆਪਣਾ ਬਚਾਵ ਕਰ ਲਵੋ। ਤੇ ਸਰਦਾਰ ਹਠੂ ਸਿੰਘ ਨੇ ਆਖਿਆ, ਅਬਦਾਲੀ, ਇਹ ਰਣਜੀਤ ਨਗਾਰੇ ਦੀ ਪਰਿਭਾਸ਼ਾ ਬੜੀ ਵੱਡੀ ਹੈ। ਤਾਂ ਅਬਦਾਲੀ ਪੁੱਛਦਾ ਹੈ, ਕਹਿੰਦਾ, ਤੁਹਾਡੀਆਂ ਆਵਾਜ਼ਾਂ ਵਿੱਚ ਵੀ ਬੜਾ ਦਮ ਹੈ, ਬੜਾ ਗਰਜਦੇ ਹੋ। ਤਾਂ ਸਰਦਾਰ ਬਾਘ ਸਿੰਘ ਨੇ ਆਖਿਆ, ਅਬਦਾਲੀ, ਸਿੰਘ ਹਾਂ, ਗਰਜਾਂਗੇ ਹੀ। ਅਬਦਾਲੀ ਕਹਿੰਦਾ, ਤੂੰ ਸਿੰਘ ਹੈ? ਸਰਦਾਰ ਬਾਘ ਸਿੰਘ ਕਹਿੰਦਾ, ਬਿਲਕੁਲ। ਅਬਦਾਲੀ ਕਹਿੰਦਾ, ਸਿੰਘ ਦਾ ਮਤਲਬ ਹੁੰਦਾ ਸ਼ੇਰ। ਸਰਦਾਰ ਬਾਘ ਸਿੰਘ ਨੇ ਆਖਿਆ, ਕੋਈ ਸ਼ੱਕ? ਕਹਿੰਦਾ, ਜੇ ਸ਼ੇਰ ਹੋ ਤਾਂ ਫਿਰ ਸ਼ੇਰਾਂ ਨਾਲ ਲੜਨਾ ਤੇ ਜਾਣਦੇ ਹੋਵੋਗੇ ਨਾ? ਸਰਦਾਰ ਬਾਘ ਸਿੰਘ ਨੇ ਆਖਿਆ, ਕਿਉਂ? ਤੇਰੇ ਮਨ ਦੀ ਭਾਵਨਾ ਕੀ ਹੈ, ਚਾਹੁੰਦਾ ਕੀ ਹੈ? ਅਬਦਾਲੀ ਨੇ ਆਖਿਆ, ਸਾਹਮਣੇ ਪਿੰਜਰੇ ਦੇ ਵਿੱਚ ਦੋ ਸ਼ੇਰ ਨੇ, ਮੇਰੀ ਭਾਵਨਾ ਹੈ ਉਸ ਪਿੰਜਰੇ ਵਿਚਲਾ ਇੱਕ ਸ਼ੇਰ, ਦੋ ਨਹੀਂ, ਇੱਕ ਸ਼ੇਰ ਤੇ ਤੁਸੀਂ ਦੋ ਸਿੰਘ, ਉਹਦਾ ਮੁਕਾਬਲਾ ਕਰ ਸਕਦੇ ਹੋ? ਸਰਦਾਰ ਬਾਘ ਸਿੰਘ ਨੇ ਆਖਿਆ, ਨਹੀਂ। ਅਬਦਾਲੀ ਕਹਿੰਦਾ, ਮੈਂ ਤੇ ਪਹਿਲਾਂ ਹੀ ਕਹਿੰਦਾ ਸਾਂ ਵੀ ਬਹਾਦਰੀ ਦੀਆਂ ਟਾਹਰਾਂ ਮਾਰਨ ਜੋਗੇ, ਕਰਨ ਜੋਗੇ ਨਹੀਂ। ਸਰਦਾਰ ਬਾਘ ਸਿੰਘ ਨੇ ਆਖਿਆ, ਅਬਦਾਲੀ ਖਾਮੋਸ਼, ਸਾਡਾ ਅਗਲਾ ਬਚਨ ਸੁਣ।
ਦੋ ਸਿੰਘ ਇੱਕ ਸ਼ੇਰ ਦਾ ਮੁਕਾਬਲਾ ਨਹੀਂ, ਬਲਕਿ ਇੱਕ ਸਿੰਘ ਦੋਵਾਂ ਸ਼ੇਰਾਂ ਦਾ ਮੁਕਾਬਲਾ ਕਰੇਗਾ। ਅਬਦਾਲੀ ਕਹਿੰਦਾ, ਏਦਾਂ ਹੋ ਸਕਦਾ ਏ? ਸਰਦਾਰ ਬਾਘ ਸਿੰਘ ਕਹਿੰਦਾ, ਤੈਨੂੰ ਕਰ ਕੇ ਵਿਖਾਵਾਂਗੇ। ਅਬਦਾਲੀ ਕਹਿੰਦਾ, ਇਹਦੇ ਹੱਥ ਖੋਲ੍ਹ ਦਿਓ, ਇਹਦੀਆਂ ਬੇੜੀਆਂ ਕੱਢ ਦਿਓ, ਇਹਦੇ ਲੱਕ ਵਿਚਲਾ ਸੰਗਲ ਕੱਢ ਦਿਓ, ਖੋਲ੍ਹ ਦਿਓ ਪਿੰਜਰੇ ਦਾ ਦਰਵਾਜ਼ਾ, ਸੁੱਟ ਦਿਓ ਅੰਦਰ ਬਾਘ ਸਿੰਘ ਨੂੰ। ਅੱਜ ਸ਼ੇਰਾਂ ਨਾਲ ਲੜਦਾ ਮੈਂ ਇੱਕ ਇਨਸਾਨ ਵੇਖਣਾ ਏ। ਸਰਦਾਰ ਬਾਘ ਸਿੰਘ ਦੇ ਹੱਥ ਵਿਚਲਾ ਇੱਕ ਕੜਾ ਖੋਲ੍ਹ ਦਿੱਤਾ ਗਿਆ, ਪਰ ਦੂਜੇ ਹੱਥ ਉਹ ਸੰਗਲ ਲਮਕ ਰਿਹਾ ਸੀ। ਇਹ ਅੱਗੇ ਚੱਲ ਕੇ ਮੈਂ ਡਿਫਾਈਨ ਕਰਾਂਗਾ, ਨੋਟ ਕਰਦੇ ਜਾਣਾ। ਅੱਖ ਝਮਕਣ ਜਿੰਨਾ ਵੀ ਖਿਆਲ ਪਾਸੇ ਹੋ ਗਿਆ ਤੇ ਪ੍ਰਸੰਗ ਅੱਖਾਂ ਤੋਂ, ਦਿਮਾਗ ਤੋਂ ਲਾਂਭੇ ਹੋ ਜਾਵੇਗਾ। ਇੱਕ ਹੱਥ ਵਿੱਚ ਸੰਗਲ ਲਮਕ ਰਿਹਾ ਏ, ਬੇੜੀਆਂ ਕੱਢ ਦਿੱਤੀਆਂ। ਇਸ ਤੋਂ ਪਹਿਲਾਂ ਅਬਦਾਲੀ ਦਾ ਕੋਈ ਸਿਪਾਹੀ ਜਾ ਕੇ ਪਿੰਜਰੇ ਦਾ ਦਰਵਾਜ਼ਾ ਖੋਲ੍ਹਦਾ, ਸਰਦਾਰ ਬਾਘ ਸਿੰਘ ਸ਼ੇਰ ਦੀ ਫੁਰਤੀ ਨਾਲ ਛਾਲ ਮਾਰ ਕੇ ਉਸ ਪਿੰਜਰੇ ਦੇ ਜੰਗਲੇ ਉੱਤੇ ਜਾ ਚੜ੍ਹਿਆ। ਜੰਗਲੇ ਦੇ ਉੱਤੇ ਖਲੋਤਾ ਏ। ਅਬਦਾਲੀ ਵੇਖ ਰਿਹਾ, ਸਿਪਾਹੀ ਵੇਖ ਰਹੇ ਨੇ, ਲਾਗੇ ਖਲੋਤਾ ਸਰਦਾਰ ਹਾਟੂ ਸਿੰਘ ਤੱਕ ਰਿਹਾ ਏ। ਅਬਦਾਲੀ ਵੇਖ ਰਿਹਾ ਭਈ ਸ਼ੇਰਾਂ ਦੇ ਨਾਲ ਇੱਕ ਬੰਦਾ ਕਿਵੇਂ ਲੜ ਸਕਦਾ ਏ। ਸਰਦਾਰ ਬਾਘ ਸਿੰਘ ਨੇ ਮਾਰੀ ਛਾਲ ਤੇ ਪਿੰਜਰੇ ਦੇ ਅੰਦਰ ਦਾਖਲ ਹੋ ਗਿਆ। ਹੁਣ ਦੋ ਸ਼ੇਰ ਸਰਦਾਰ ਬਾਘ ਸਿੰਘ ਉੱਤੇ ਅਟੈਕ ਕਰਨ ਵਾਸਤੇ, ਹਮਲਾ ਕਰਨ ਵਾਸਤੇ ਕਾਹਲੇ ਪੈ ਗਏ। ਇਹ ਕਿਸੇ ਫਿਲਮ ਦਾ ਸੀਨ ਨਹੀਂ, ਇਹ ਸਾਡੇ ਵਡੇਰਿਆਂ ਕੀਤਾ ਏ। ਮੈਂ ਅੱਗੇ ਚੱਲ ਕੇ ਵੀ ਇਹਦੀ ਉਦਾਹਰਨ ਦਵਾਂਗਾ। ਸਾਡੇ ਵਡੇਰਿਆਂ ਨੇ ਜਿਹੜਾ ਇਤਿਹਾਸ ਰਚਿਆ ਨਾ, ਸਿੱਖ ਰਾਜ ਕਿਵੇਂ ਬਣਿਆ ਗਿਆ, ਕਨਸੈਪਟ ਵੱਖਰਾ ਏ, ਸਬਜੈਕਟ ਵੱਖਰਾ ਏ। ਮੈਂ ਬਣਿਆ ਦੇ ਵਿੱਚੋਂ ਇੱਕ ਪ੍ਰਸੰਗ ਸਾਂਝਾ ਕਰ ਰਿਹਾ, ਜਿੱਥੇ ਗਿਆਨੀ ਜੀ ਹੋਣਾਂ ਲੜੀ ਛੱਡੀ ਏ। ਮੁਬਾਰਕ। ਖੈਰ, ਸਰਦਾਰ ਬਾਘ ਸਿੰਘ ਨੇ ਮਾਰੀ ਛਾਲ, ਦੋਵੇਂ ਸ਼ੇਰ ਸਰਦਾਰ ਬਾਘ ਸਿੰਘ ਉੱਤੇ ਹਮਲਾ ਕਰਨ ਨੂੰ ਕਾਹਲੇ ਪੈ ਗਏ। ਹੁਣ ਸਰਦਾਰ ਬਾਘ ਸਿੰਘ ਨੇ ਆਪਣੇ ਦਮਾਲੇ ਵਿੱਚ ਅੜਿਆ ਹੋਇਆ ਸ਼ਸਤਰ, ਜਿਸ ਨੂੰ ਬਾਘ ਨਖਾ ਕਹਿੰਦੇ ਨੇ, ਬਾਘ ਦਾ ਮਤਲਬ ਸ਼ੇਰ ਹੁੰਦਾ ਏ ਤੇ ਨਖਾ ਦਾ ਮਤਲਬ ਹੁੰਦਾ ਨਹੁੰ। ਸ਼ੇਰ ਦੇ ਨਹੁੰ ਵਰਗਾ ਇੱਕ ਸ਼ਸਤਰ ਸਰਦਾਰ ਬਾਘ ਸਿੰਘ ਨੇ ਆਪਣੇ ਦਮਾਲੇ ਚੋਂ ਕੱਢ ਲਿਆ ਅਤੇ ਹੱਥ ਵਿੱਚ ਅੜਾ ਲਿਆ। ਹੁਣ ਸ਼ੇਰ ਕਰਨ ਲੱਗੇ ਨੇ ਬੱਬਰ ਸ਼ੇਰ ਦੇ ਉੱਤੇ ਹਮਲਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਦੀ ਸਪੁੱਤਰ ਉਹਨਾਂ ਦਾ ਮੁਕਾਬਲਾ ਕਿਵੇਂ ਕਰਦਾ ਏ? ਢਾਡੀ ਕਲਾ ਦੀ ਸੁੰਦਰ ਵੰਨਗੀ, ਸਾਕੇ ਦੀ ਚਾਲ ਵਿੱਚ ਲਾਈਨਾਂ ਅਰਜ਼ ਕੀਤੀਆਂ ਜਾ ਰਹੀਆਂ ਨੇ। ਦੋ ਸ਼ੇਰ ਇੱਕ ਬੱਬਰ ਸ਼ੇਰ ਤੇ ਹਮਲਾ ਕਰ ਰਹੇ ਨੇ ਤੇ ਬੱਬਰ ਸ਼ੇਰ ਦੋਵਾਂ ਸ਼ੇਰਾਂ ਦਾ ਮੁਕਾਬਲਾ ਕਿਵੇਂ ਕਰਦਾ ਏ, ਸੁਣੀਏ ਇਸ ਵੇਲੇ ਦਾ ਸੀਨ। ਮਨਵੀਰ ਸਿੰਘ ਐਮਏ ਪਹੂਵਿੰਡ ਦਾ ਢਾਡੀ ਜਥਾ ਇਹਨਾਂ ਸ਼ਬਦਾਂ ਵਿੱਚ ਇੰਜ ਬਿਆਨ ਕਰਦਾ।
ਓ ਬਾਗ ਸਿੰਘ ਤੇ ਪੈ ਗਏ ਸ਼ੇਰ ਕਰਕੇ ਹੱਲਾ। ਆ ਬਾਗ ਸਿੰਘ ਤੇ ਪੈ ਗਏ ਸ਼ੇਰ ਕਰਕੇ ਹੱਲਾ।
ਬਾਗ ਸਿੰਘ ਤੇ ਪੈ ਗਏ ਸ਼ੇਰ ਕਰਕੇ ਹੱਲਾ। ਓ ਬਾਗ ਸਿੰਘ ਤੇ ਪੈ ਗਏ ਸ਼ੇਰ ਕਰਕੇ ਹੱਲਾ।
ਆ ਡਟ ਗਿਆ ਦੋਹਾਂ ਸਾਹਮਣੇ ਆ। ਆ ਡਟ ਗਿਆ ਦੋਹਾਂ ਸਾਹਮਣੇ ਸਿੰਘ ਮਰਦ ਇਕੱਲਾ। ਹਾਂ, ਡਟ ਗਿਆ ਦੋਹਾਂ ਸਾਹਮਣੇ ਸਿੰਘ ਮਰਦ ਇਕੱਲਾ।
ਡਟ ਗਿਆ ਦੋਹਾਂ ਸਾਹਮਣੇ ਸਿੰਘ ਮਰਦ ਇਕੱਲਾ। ਓ ਡਟ ਗਿਆ ਦੋਹਾਂ ਸਾਹਮਣੇ ਸਿੰਘ ਮਰਦ ਇਕੱਲਾ।
ਆ ਬਾਗ ਨਖੇ ਦਾ ਵਾਰਾ, ਬਾਗ ਨਖੇ ਦਾ ਵਾਰ ਸਿੰਘ ਕਰਿਆ ਅਵੱਲਾ, ਕਰਿਆ ਅਵੱਲਾ।
ਆ ਬਾਗ ਨਖੇ ਦਾ ਵਾਰ ਸਿੰਘ ਕਰ ਆਇਆ ਵੱਲਾ, ਬਾਗ ਨਖੇ ਦਾ ਵਾਰ ਸਿੰਘ ਕਰ ਆਇਆ ਵੱਲਾ।
ਬਾਗ ਨਖੇ ਦਾ ਵਾਰ ਸਿੰਘ ਕਰ ਆਇਆ ਵੱਲਾ, ਬਾਗ ਨਖੇ ਦਾ ਵਾਰ ਸਿੰਘ ਕਰ ਆਇਆ ਵੱਲਾ।
ਖੂਨੀ ਝੜਪਾਂ ਛਿੜ ਗਈਆਂ, ਪਈਆਂ ਖਾਣ ਉਛੱਲਾ। ਹਾਂ, ਖੂਨੀ ਝੜਪਾਂ ਛਿੜ ਗਈਆਂ, ਪਈਆਂ ਖਾਣ ਉਛੱਲਾ।
ਆ ਖੂਨੀ ਝੜਪਾਂ ਛਿੜ ਗਈਆਂ, ਛਿੜ ਗਈਆਂ, ਛਿੜ ਗਈਆਂ ਹੋ। ਖੂਨੀ ਝੜਪਾਂ ਛਿੜ ਪਈਆਂ, ਪਈਆਂ ਖਾਣ ਉਛੱਲਾ। ਓ ਖੂਨੀ ਝੜਪਾਂ ਛਿੜ ਪਈਆਂ, ਪਈਆਂ ਖਾਣ ਉਛੱਲਾ।
ਓ ਵੇਖ ਦਲੇਰੀ ਸਿੰਘ ਦੀ, ਸ਼ਾਹ ਹੋ ਗਿਆ ਝੱਲਾ। ਹਾਂ, ਵੇਖ ਦਲੇਰੀ ਸਿੰਘ ਦੀ, ਸ਼ਾਹ ਹੋ ਗਿਆ ਝੱਲਾ।
ਵੇਖ ਦਲੇਰੀ ਸਿੰਘ ਦੀ, ਹਾਂ। ਵੇਖ ਦਲੇਰੀ ਸਿੰਘ ਦੀ, ਸ਼ਾਹ ਹੋ ਗਿਆ ਝੱਲਾ। ਓ ਵੇਖ ਦਲੇਰੀ ਸਿੰਘ ਦੀ, ਸ਼ਾਹ ਹੋ ਗਿਆ ਝੱਲਾ।
ਓ ਪਹੂਵਿੰਡੀਆਂ ਸਭ ਆਖਦੇ ਨੇ ਅੱਲਾ ਹੀ ਅੱਲਾ। ਹਾਂ, ਪਹੂਵਿੰਡੀਆਂ ਸਭ ਆਖਦੇ ਨੇ ਅੱਲਾ ਹੀ ਅੱਲਾ।
ਪਹੂਵਿੰਡੀਆਂ ਸਭ ਆਖਦੇ ਨੇ ਅੱਲਾ ਹੀ ਅੱਲਾ। ਪਹੂਵਿੰਡੀਆਂ ਸਭ ਆਖਦੇ ਨੇ
ਅੱਲਾ ਹੀ ਅੱਲਾ।